ਸਰਬੱਤ ਖਾਲਸਾ 1986 ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਥਾਪੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ CIA staff Jagraon, ਔਰ ਉਹਨਾਂ ਦੇ ਸਰੀਰ ਦੇ ਟੋਟੇ ਕਰਕੇ ਦਰਿਆ 'ਚ ਰੋੜ੍ਹ ਦਿੱਤੇ 1 ਜਨਵਰੀ 1993 ਨੂੰ।
ਤੁਹਾਡੇ ਵੱਲੋਂ ਵੱਖਰੇ ਤੌਰ ਤੇ ਮਨਾਇਆ ਗਿਆ, ਇਸ ਵਿੱਚ ਬਹੁਤਿਆਂ ਦੀ ਸਹਿਮਤੀ ਨਹੀਂ, ਕੁਝ ਦੀ ਸਹਿਮਤੀ ਹੈ, ਕੁਝ ਦੀ ਨਹੀਂ, ਜਾਣੀ ਇਸ ਨੂੰ ਇੱਕ ਸਾਂਝਾ ਮੈਸੇਜ ਜਾਂ ਸਾਂਝਾ ਸੁਨੇਹਾ ਕਿਵੇਂ ਮੰਨਿਆ ਜਾ ਸਕਦਾ?
ਤੇ ਬੀਪੀ ਤਿਵਾੜੀ ਨੇ ਸਿੱਧਾ ਕਹਿ ਦਿੱਤਾ ਗਵਾਹਾਂ ਦੇ ਬਿਆਨਾਂ ਤੇ ਇਹ ਗੱਲ ਬਣਦੀ ਕਿ ਜਥੇਦਾਰ ਸਾਹਿਬ ਨੂੰ ਸ਼ਹੀਦ ਕੀਤਾ, FIR launch ਹੋਣੀ ਚਾਹੀਦੀ ਹੈ, ਤੇ ਹੋਰ ਇਹਦੋਂ ਵੱਧ ਕੀ ਚਾਹੁੰਦੇ ਨੇ ਉਹ? ਪੁਲਿਸ ਦੀ ਕਹਾਣੀ ਘੜ ਦੇਣੀ ਕਿ ਜਥੇਦਾਰ ਪੁਲਿਸ ਹਿਰਾਸਤ ਚੋਂ ਫਰਾਰ ਹੋ ਗਿਆ, ਜਿਹੜਾ ਜਥੇਦਾਰ ਤੁਰਨ ਦੀ ਹਾਲਤ ਵਿੱਚ ਵੀ ਨਹੀਂ ਸੀ, ਇੰਨਾ ਤਸ਼ੱਦਦ ਹੋਇਆ।
shiromani akali dal ਦੇ ਲੀਡਰਾਂ ਨੂੰ ਇਹ ਸਵਾਲ ਕਰਦੇ ਆ ਕਿ ਇੱਕ ਸਵਾਲ ਉੱਠਦਾ ਹੈ ਕਿ ਤੁਹਾਡੀ ਸਰਕਾਰ ਉਸ ਤੋਂ ਬਾਅਦ 3 ਵਾਰ ਰਹਿ ਚੁੱਕੀ ਆ, ਫਿਰ ਤੁਸੀਂ ਇਸ ਰਿਪੋਰਟ ਨੂੰ ਨਸ਼ਰ ਕਿਉਂ ਨਹੀਂ ਕੀਤਾ? ਤੁਹਾਡੇ ਵੱਲੋਂ ਬਣਾਈ ਹੋਈ ਸਿੱਟ ਸੀ, ਤੁਹਾਡੇ ਵੱਲੋਂ ਹੀ ਉਸ ਰਿਪੋਰਟ ਨੂੰ ਦੱਬਿਆ ਗਿਆ, ਇਹ ਸਵਾਲ ਉੱਠਦੇ ਆ।
ਜੇ ਇਹਦੇ 'ਚ ਹੈ ਕੁਛ ਨਹੀਂ ਰਿਪੋਰਟ 'ਚ, ਤੇ shiromani akali dal ਜਥੇਦਾਰ ਅਕਾਲ ਤਖਤ ਨੂੰ ਪੁੱਛੇ, ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਪੁੱਛੇ ਵੀ ਉਹ ਕਿਉਂ ਕੰਪਲੇਂਟਾਂ ਦਰਜ ਕਰਾ ਰਹੇ। 31 ਸਾਲਾਂ ਬਾਅਦ ਉਹ ਰਿਪੋਰਟ ਜਨਤਕ ਹੋਈ ਆ ਤੇ ਪਹਿਲੀ ਵਾਰ ਆ ਕਿ ਪੰਥ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ। ਕਿ ਉਹ ਜਥੇਦਾਰ ਜਿਹੜਾ ਬੰਦ-ਬੰਦ ਕੱਟ ਕਟਵਾ ਕੇ ਕੌਮ ਲਈ ਸ਼ਹੀਦ ਹੋਇਆ ਹੋਵੇ ਤੇ ਅਸੀਂ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਨਾ ਮਨਾ ਸਕੇ ਹੋਈਏ, ਉਹਨਾਂ ਦੀ ਸ਼ਹਾਦਤ ਦਾ ਇਨਸਾਫ ਵੀ ਨਾ ਲੈ ਸਕੇ ਹੋਈਏ। parkash singh badal ਸਾਡਾ ਫਖਰੇ ਕੌਮ ਪੰਥ ਰਤਨ ਨਹੀਂ, ਉਹਨੇ ਤਾਂ ਪੰਥ ਨਾਲ ਧਰੋਹ ਕਮਾਇਆ ਕਿ ਜਥੇਦਾਰ ਸਾਹਿਬ ਤੇ ਹੋਰ ਸਿੱਖ ਨੌਜਵਾਨਾਂ ਦੀ, ਜਥੇਦਾਰ ਖਾਲੜਾ ਸਾਹਿਬ ਵਰਗਿਆਂ ਦੀਆਂ ਰਿਪੋਰਟਾਂ ਜਿਹੜੀਆਂ ਸੀਗੀਆਂ ਜਾਂ ਉਹਨਾਂ ਦੇ ਕਤਲ ਦਾ ਇਨਸਾਫ ਨਹੀਂ ਕੀਤਾ, ਰਿਪੋਰਟਾਂ ਦਬਾਈਆਂ। ਸਾਡਾ ਫਖਰੇ ਕੌਮ ਤੇ ਜਥੇਦਾਰ ਭਾਈ ਕਾਉਂਕੇ ਆ ਜਿਹੜਾ ਕੌਮ ਲਈ ਸ਼ਹਾਦਤ ਦੇ ਗਿਆ, ਤਾਂ ਹੀ ਫੈਸਲਾ ਕੀਤਾ, ਕੌਮ ਦੀ ਮੰਗ ਉੱਠੀ ਹੈ ਕਿ ਉਹਨਾਂ ਨੂੰ ਪੰਥ ਰਤਨ ਫਖਰੇ ਕੌਮ ਦਿੱਤਾ ਜਾਵੇ। ਉਹਨਾਂ ਨੇ ਸੁਮੇਧ ਸੈਣੀ ਨੂੰ ਛੱਡਤਾ ਕਿਉਂਕਿ ਉਹਨੂੰ DGP ਲਾਇਆ ਸੀ akali dal ਨੇ, ਉਹਦਾ ਵਿੱਚ ਜ਼ਿਕਰ ਹੀ ਨਹੀਂ ਕਿਤੇ। ਪਰ ਜੇ ਕੁਛ ਹੈਗਾ ਰਿਪੋਰਟ 'ਚ ਤੇ ਤਾਂ ਹੀ 31 ਸਾਲਾਂ ਬਾਅਦ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਅਕਾਲ ਤਖਤ ਤੇ ਮਨਾਇਆ, ਪਹਿਲਾਂ ਨਾ ਮਨਾਤਾ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਸਾਬਕਾ jathedar gurdev singh kaunke ਹੋਰਾਂ ਮਾਮਲੇ ਵਿੱਚ ਵੱਡੀ ਸਿਆਸਤ ਵੀ ਚੱਲੀ। ਇਹ ਵੱਡੀ ਦੁੱਖ ਦੀ ਗੱਲ ਸੀ ਕਿ ਇੱਕ ਰਿਪੋਰਟ ਨਸ਼ਰ ਹੋ ਜਾਂਦੀ ਹੈ ਬੀਪੀ ਤਿਵਾੜੀ ਹੋਰਾਂ ਦੀ, ਔਰ ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਦਰਅਸਲ ਉਸ ਵੇਲੇ ਵਾਪਰਿਆ ਕੀ ਸੀ। ਜਦੋਂ ਇਹ ਕੀ ਸਾਹਮਣੇ ਆਇਆ ਸਭ ਦੇ, ਜਦੋਂ ਕੁਐਸਚਨ ਮਾਰਕ ਹਟਿਆ ਕਿ ਇਸ ਦੇ ਵਿੱਚ ਹੋਇਆ ਕੀ ਕੁਛ ਸੀ, ਤਾਂ ਉਸ ਵੇਲੇ ਸਭ ਦੇ ਹਿਰਦੇ ਵਲੂੰਧਰੇ ਗਏ। ਉਸ ਤੋਂ ਬਾਅਦ ਕਈ ਕੁਛ ਹੋਇਆ। ਹਾਲਾਂਕਿ ਜਦੋਂ shiromani akali dal ਨੂੰ ਇਸ ਗੱਲ ਦਾ ਸਵਾਲ ਲੋਕਾਂ ਨੇ ਵੀ ਕੀਤਾ ਤੇ ਲੋਕਾਂ ਦਾ ਸਵਾਲ ਅਸੀਂ ਜਦੋਂ ਉਹਨਾਂ ਨੂੰ ਕਰਦੇ ਹਾਂ ਤਾਂ ਉਹ ਇਸ ਗੱਲ ਨੂੰ ਨਕਾਰਦੇ ਆ ਕਿ ਅਸੀਂ ਉਸ ਰਿਪੋਰਟ ਨੂੰ ਕਿਵੇਂ ਨਸ਼ਰ ਕਰਦੇ, ਉਸ ਵਿੱਚ ਨਸ਼ਰ ਕਰਨ ਵਰਗਾ ਹੈ ਨਹੀਂ ਸੀ ਕੁਛ। ਇਹ ਜਿਹੜਾ ਤਰਕ ਹੈ, ਇਹ shiromani akali dal ਦਾ ਹੈ। ਪਰ ਇਹ ਸਭ ਦੇ ਵਿਚਾਲੇ ਸ਼ਹੀਦੀ ਸਮਾਗਮ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਹੁੰਦੇ ਆ, ਦਰਬਾਰ ਸਾਹਿਬ ਦੇ ਵਿੱਚ ਵੀ ਹੁੰਦੇ ਆ। ਇਸੇ ਤਰ੍ਹਾਂ ਦੇ ਨਾਲ ਹੁਣ ਇੱਕ ਸਮਾਗਮ ਨਾਢਾ ਸਾਹਿਬ ਵਿਖੇ ਹੋ ਰਿਹਾ। ਉਸ ਸਮਾਗਮ ਦੇ ਵਿੱਚ ਜਥੇਦਾਰ ਕਾਉਂਕੇ ਹੋਰਾਂ ਨੂੰ ਪੰਥ ਰਤਨ ਦੀ ਗੱਲ ਵੀ ਕੀਤੀ ਜਾ ਰਹੀ ਹੈ ਕਿ ਉਹ ਦਿੱਤਾ ਜਾਏਗਾ। ਹਾਲਾਂਕਿ ਮੰਗ ਇਹ ਵੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਦਿੱਤਾ ਗਿਆ ਜੋ ਅਵਾਰਡ ਸੀ, ਉਹ ਵਾਪਸ ਵੀ ਮਿਲਣਾ ਚਾਹੀਦਾ। ਇਹ ਮੰਗ ਕੀਤੀ ਹੈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਜਥੇਦਾਰ ਦਾਦੂਵਾਲ ਸਾਹਿਬ ਨੇ। ਇਹ ਸਮਝਦੇ ਆ ਕਿ ਵਾਪਸ ਕਿਉਂ ਕੀਤਾ ਜਾਣਾ ਔਰ ਕਿਸ ਤਰੀਕੇ ਨਾਲ ਜਿਹੜਾ ਹੈ ਉਹ ਇਹ ਦਾਅਵਾ ਵੀ ਪੇਸ਼ ਕਰਦੇ ਆ। ਦਾਦੂਵਾਲ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਧੰਨਵਾਦ ਜੀ ਤੁਹਾਡਾ ਵੀ ਤੇ ਸਾਰੇ ਸਰੋਤਿਆਂ ਦਾ, ਸਾਰਿਆਂ ਨੂੰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿ ਕਿਵੇਂ ਦੇ ਸਮਾਗਮ ਨੇ ਜੀ ਜਿਹੜੇ 25 ਜਨਵਰੀ ਨੂੰ ਹੋ ਰਹੇ ਆ ਔਰ ਉਸ ਵਿੱਚ ਕਿਹੜੀਆਂ-ਕਿਹੜੀਆਂ ਸ਼ਖਸੀਅਤਾਂ ਸ਼ਾਮਲ ਹੋ ਰਹੀਆਂ? ਔਰ ਇੱਕ ਗੱਲ ਇਹ ਵੀ ਕੀਤੀ ਗਈ ਤੁਹਾਡੇ ਵੱਲੋਂ ਕਿ ਜਥੇਦਾਰ ਕਾਉਂਕੇ ਸਾਹਿਬ ਨੂੰ ਅਵਾਰਡ ਵੀ ਜਿਹੜਾ ਹੈ ਉਹ ਪੰਥ ਵੱਲੋਂ ਦਿੱਤਾ ਜਾਣਾ।
ਦੇਖੋ, ਮੈਂ ਸਮਝਦਾ ਕਿ ਸਿੱਖ ਇਤਿਹਾਸ ਵਿੱਚ ਜਿਵੇਂ ਅਸੀਂ ਪੜ੍ਹਦੇ ਤੇ ਸੁਣਦੇ ਹਾਂ ਕਿ ਸਿੰਘ ਸਾਹਿਬ ਭਾਈ ਮਨੀ ਸਿੰਘ ਦਾ ਸਮੇਂ ਦੀ ਜ਼ਾਲਮ ਮੁਗਲ ਹਕੂਮਤ ਨੇ ਬੰਦ-ਬੰਦ ਕੱਟ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ, ਔਰ ਉਸੇ ਤਰਜ਼ ਤੇ ਜਿਵੇਂ ਉਦੋਂ ਮੁਗਲ ਹਕੂਮਤ ਨੇ ਭਾਈ ਮਨੀ ਸਿੰਘ ਦਾ ਬੰਦ-ਬੰਦ ਕੱਟਿਆ, ਇਸੇ ਤਰ੍ਹਾਂ ਬੇਅੰਤ ਸਿੰਘ ਮੁੱਖ ਮੰਤਰੀ ਪੰਜਾਬ ਦੀ ਕਾਂਗਰਸ ਸਰਕਾਰ, ਜਿਹੜੀ ਕਿ 2-4% ਵੋਟਾਂ ਲੈ ਕੇ ਬਣੀ ਸੀਗੀ, ਕੋਈ 800 ਤੇ MLA ਬਣਿਆ ਤੇ ਕੋਈ 1000 ਤੇ ਬਣਿਆ, ਕਿਉਂਕਿ 1992 ਚ ਪੰਥਕ ਜਥੇਬੰਦੀਆਂ, ਪੰਥਕ ਧਿਰਾਂ ਪੰਜਾਬ ਨੇ ਚੋਣਾਂ ਦਾ ਬਾਈਕਾਟ ਕਰ ਦਿੱਤਾ ਸੀਗਾ। ਤਾਂ ਉਹ ਸਰਕਾਰ ਨੇ ਜਿਵੇਂ ਦਮਨ ਚੱਕਰ ਚਲਾਇਆ, ਜਿਵੇਂ ਬੇਕਸੂਰ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ, ਤੇ ਵੱਡੀ ਗੱਲ ਕਿ ਸਰਬੱਤ ਖਾਲਸਾ 1986 ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਥਾਪੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ CIA staff Jagraon. ਉਸ ਵੇਲੇ ਦੇ ਜ਼ਾਲਮ ਪੁਲਿਸ ਅਫਸਰ ਸਵਰਨ ਸਿੰਘ ਘੋਟਣਾ, DSP Harbhagwan Singh Sodhi ਔਰ ਇਸੇ ਤਰ੍ਹਾਂ SHO Gurmeet Singh ਤੇ ਹੋਰ ਉਹਨਾਂ ਦੇ ਜਿਹੜੇ ਸਾਥੀ ਸੀਗੇ, ਤੇ ਸੁਮੇਧ ਸੈਣੀ ਜਿਹੜਾ SSP Ludhiana ਸੀ, ਉਹਨੇ ਸਿਗਰਟਾਂ ਪੀ ਕੇ ਜਥੇਦਾਰ ਸਾਹਿਬ ਦੇ ਮੂੰਹ ਤੇ ਧੂੰਆਂ ਮਾਰਿਆ। ਜਿਹੜਾ ਜਥੇਦਾਰ ਵਿਵੇਕੀ ਸਿੰਘ ਸੀਗਾ, ਆਪ ਦਾ ਪ੍ਰਸ਼ਾਦਾ ਜਿਹੜਾ ਘਰ ਦਾ ਪ੍ਰਸ਼ਾਦਾ ਛਕਦਾ, ਬਾਹਰੋਂ ਕਿਤੋਂ ਛਕਦਾ ਵੀ ਨਹੀਂ ਸੀਗਾ, ਤੇ ਉਹਦੇ ਨਾਲ ਐਡਾ ਅਣਮਨੁੱਖੀ ਤਸ਼ੱਦਦ ਕਰਨਾ, ਗੁਰਮਰਿਆਦਾ ਦੀ ਉਲੰਘਣਾ ਕਰਨੀ ਔਰ ਉਹਨਾਂ ਦੇ ਸਰੀਰ ਦੇ ਟੋਟੇ ਕਰਕੇ ਦਰਿਆ 'ਚ ਰੋੜ ਦਿੱਤੇ 1 ਜਨਵਰੀ 1993 ਨੂੰ। ਤੇ ਜ਼ੁਲਮੋ ਸਿਤਮ ਦੀ ਗੱਲ ਕਿ ਪੁਲਿਸ ਦੀ ਕਹਾਣੀ ਘੜ ਦੇਣੀ ਕਿ ਜਥੇਦਾਰ ਪੁਲਿਸ ਹਿਰਾਸਤ 'ਚੋਂ ਫਰਾਰ ਹੋ ਗਿਆ, ਜਿਹੜਾ ਜਥੇਦਾਰ ਤੁਰਨ ਦੀ ਹਾਲਤ ਵਿੱਚ ਵੀ ਨਹੀਂ ਸੀ, ਇੰਨਾ ਤਸ਼ੱਦਦ ਹੋਇਆ।
ਤੇ ਹੋਰ ਜ਼ੁਲਮ ਦੀ ਗੱਲ ਕਿ ਉਸ ਜਾਂਚ ਜਿਹੜੀ ਉਸ ਕਤਲ ਦੀ ਜਾਂਚ ਸੀ, ਉਹ ਰਿਪੋਰਟ ਵੀ 31 ਸਾਲ ਦੱਬੀ ਰਹੀ। 31 ਸਾਲਾਂ ਬਾਅਦ ਉਹ ਰਿਪੋਰਟ ਜਨਤਕ ਹੋਈ ਆ ਤੇ ਪਹਿਲੀ ਵਾਰ ਆ ਕਿ ਪੰਥ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ। ਪਰਿਵਾਰ ਭਾਵੇਂ ਯਾਦ ਮਨਾਉਂਦਾ ਸੀ, ਕੁਝ ਇਲਾਕੇ ਦੀਆਂ ਜਥੇਬੰਦੀਆਂ ਜਾਂ ਕੁਝ ਸਿੱਖ ਜਥੇਬੰਦੀਆਂ ਉਹਨਾਂ ਦੇ ਨਗਰ, ਪਰ 31 ਸਾਲਾਂ ਬਾਅਦ ਤੇ ਹੁਣ ਅਕਾਲ ਤਖਤ ਸਾਹਿਬ ਤੇ ਦਿਨ ਮਨਾਇਆ ਗਿਆ। ਫਿਰ ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਹੁਣ ਅਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਸੰਗਤਾਂ ਹਰਿਆਣੇ ਦੀਆਂ ਅਸੀਂ ਮੈਂਬਰ ਸਾਹਿਬਾਨ ਸਾਰਿਆਂ ਉੱਦਮ ਤੇ ਉਪਰਾਲਾ ਕਰਕੇ ਉਹਨਾਂ ਦਾ ਦਿਨ ਸ਼ਹੀਦੀ ਦਿਹਾੜਾ ਇੱਥੇ ਮਨਾ ਰਹੇ ਹਾਂ ਕਿ ਉਹ ਜਥੇਦਾਰ ਜਿਹੜਾ ਬੰਦ-ਬੰਦ ਕੱਟ ਕਟਵਾ ਕੇ ਕੌਮ ਲਈ ਸ਼ਹੀਦ ਹੋਇਆ ਹੋਵੇ ਤੇ ਅਸੀਂ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਨਾ ਮਨਾ ਸਕੇ ਹੋਈਏ, ਉਹਨਾਂ ਦੀ ਸ਼ਹਾਦਤ ਦਾ ਇਨਸਾਫ ਵੀ ਨਾ ਲੈ ਸਕੇ ਹੋਈਏ। ਪੰਥ ਦੇ ਨਾਂ ਤੇ ਸਰਕਾਰਾਂ ਬਣਾਉਣ ਵਾਲਿਆਂ ਨੇ ਰਿਪੋਰਟਾਂ ਹੀ ਦੱਬ ਲਈਆਂ ਹੋਣ ਤੇ ਪੰਥ ਰਤਨ ਤੇ ਫਖਰੇ ਕੌਮ ਕੌਮ ਤੋਂ ਲਏ ਹੋਣ, ਤਾਂ ਹੀ ਹੁਣ ਪੰਥ ਨੇ ਜਿਹੜਾ ਹੈਗਾ ਉਹ ਫੈਸਲਾ ਕੀਤਾ। ਅੱਜ ਪੂਰੀ ਦੁਨੀਆ 'ਚੋਂ ਮੰਗ ਉੱਠੀ ਹੈ, ਸੈਂਕੜੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸੰਸਥਾਵਾਂ ਇੰਗਲੈਂਡ ਤੋਂ ਮਤਾ ਪਾਇਆ, ਹੋਰ ਵਿਦੇਸ਼ਾਂ 'ਚੋਂ ਮਤਾ ਪਾਇਆ। 1 ਤਰੀਕ ਨੂੰ 1 ਜਨਵਰੀ 2024 ਨੂੰ ਅਕਾਲ ਤਖਤ ਸਾਹਿਬ ਦੇ ਮਤਾ ਪਾਇਆ, 15 ਜਨਵਰੀ ਨੂੰ ਮਤਾ ਪਾਇਆ, 10 ਜਨਵਰੀ ਨੂੰ ਦਿੱਲੀ ਮਤਾ ਪਾਇਆ ਕਿ ਜਿਹੜਾ ਪੰਥ ਰਤਨ ਫਖਰੇ ਕੌਮ parkash singh badal ਨੇ ਲਿਆ, ਭਾਵੇਂ ਕਿ ਸਰਬੱਤ ਖਾਲਸਾ 2015 ਵੱਲੋਂ ਵਾਪਸ ਲੈਣ ਦਾ ਐਲਾਨ ਕਰ ਦਿੱਤਾ ਸੀ, ਪਰ ਇਹ ਜਿਨ੍ਹਾਂ ਨੇ ਦਿੱਤਾ ਉਹ ਵਾਪਸ ਲੈਣ। ਜਿਵੇਂ ਸੌਦਾ ਸਾਧ ਦਾ ਮਾਫੀਨਾਮਾ ਪਹਿਲੇ ਦਿਨ ਹੀ ਪੰਥ ਨੇ ਰੱਦ ਕਰਤਾ ਸੀਗਾ, ਪਰ ਉਹ ਜਥੇਦਾਰਾਂ ਨੂੰ ਜਿਹੜਾ ਸੀਗਾ ਆਫੀਸ਼ੀਅਲੀ ਵਾਪਸ ਲੈਣ ਦਾ ਐਲਾਨ ਕਰਨਾ ਪਿਆ ਸੀ। ਵੀ ਇਸੇ ਤਰ੍ਹਾਂ ਜਿਨ੍ਹਾਂ ਨੇ ਦਿੱਤਾ, ਪੰਥ ਭਾਵੇਂ ਵਾਪਸ ਲੈ ਚੁੱਕਾ ਪੰਥ ਰਤਨ ਫਖਰੇ ਕੌਮ, ਪਰ ਜਿਨ੍ਹਾਂ ਨੇ ਦਿੱਤਾ ਉਹ ਵੀ ਵਾਪਸ ਲੈਣ, ਕਿਉਂਕਿ parkash singh badal ਸਾਡਾ ਫਖਰੇ ਕੌਮ ਪੰਥ ਰਤਨ ਨਹੀਂ, ਉਹਨੇ ਤਾਂ ਪੰਥ ਨਾਲ ਧਰੋਹ ਕਮਾਇਆ ਕਿ ਜਥੇਦਾਰ ਸਾਹਿਬ ਤੇ ਹੋਰ ਸਿੱਖ ਨੌਜਵਾਨਾਂ ਦੀ ਜਥੇਦਾਰ ਖਾਲੜਾ ਸਾਹਿਬ ਵਰਗਿਆਂ ਦੀਆਂ ਰਿਪੋਰਟਾਂ ਜਿਹੜੀਆਂ ਸੀਗੀਆਂ ਜਾਂ ਉਹਨਾਂ ਦੇ ਕਤਲ ਦਾ ਇਨਸਾਫ ਨਹੀਂ ਕੀਤਾ, ਰਿਪੋਰਟਾਂ ਦਬਾਈਆਂ। ਸਾਡਾ ਫਖਰੇ ਕੌਮ ਤੇ ਜਥੇਦਾਰ ਭਾਈ ਕਾਉਂਕੇ ਆ ਜਿਹੜਾ ਕੌਮ ਲਈ ਸ਼ਹਾਦਤ ਦੇ ਗਿਆ, ਤਾਂ ਹੀ ਫੈਸਲਾ ਕੀਤਾ, ਕੌਮ ਦੀ ਮੰਗ ਉੱਠੀ ਹੈ ਕਿ ਉਹਨਾਂ ਨੂੰ ਪੰਥ ਰਤਨ ਫਖਰੇ ਕੌਮ ਦਿੱਤਾ ਜਾਵੇ। ਹੁਣ ਜਥੇਦਾਰ ਕਦੋਂ ਦਿੰਦੇ ਨਹੀਂ ਦਿੰਦੇ, ਉਹ ਵਾਪਸ ਲੈਂਦੇ ਨਹੀਂ ਲੈਂਦੇ, ਪਰ ਅਸੀਂ 25 ਜਨਵਰੀ ਨੂੰ ਜਿਹੜਾ ਸ਼ਹੀਦੀ ਦਿਹਾੜਾ ਉਹਨਾਂ ਦਾ ਮਨਾ ਰਹੇ ਗੁਰਦੁਆਰਾ ਨਾਢਾ ਸਾਹਿਬ ਵਿਖੇ, ਉੱਥੇ ਸਮੁੱਚੇ ਪੰਥ ਵੱਲੋਂ, ਕੋਈ ਇੰਡੀਵਿਜੂਅਲ ਜਥੇਬੰਦੀ ਨਹੀਂ, ਸਮੁੱਚੀਆਂ ਸੰਗਤਾਂ ਪੰਥ ਵੱਲੋਂ ਜੋ ਵੀ ਸੰਤ ਮਹਾਂਪੁਰਸ਼ ਸੰਸਥਾਵਾਂ ਉੱਥੇ ਆਉਣਗੀਆਂ, ਉਹਨਾਂ ਵੱਲੋਂ ਸਾਂਝੇ ਤੌਰ ਤੇ ਜਥੇਦਾਰ ਕਾਉਂਕੇ ਸਾਹਿਬ ਨੂੰ ਫਖਰੇ ਕੌਮ ਪੰਥ ਰਤਨ ਦਾ ਅਵਾਰਡ ਦੇ ਕੇ ਅਸੀਂ ਮਾਣ ਮਹਿਸੂਸ ਕਰਾਂਗੇ ਕਿ ਅਸੀਂ ਪੰਥ ਵੱਲੋਂ, ਕੌਮ ਵੱਲੋਂ, ਸੰਗਤਾਂ ਵੱਲੋਂ ਉਹਨਾਂ ਨੂੰ ਫਖਰੇ ਕੌਮ ਤੇ ਪੰਥ ਰਤਨ ਮੰਨਦੇ ਹਾਂ। ਮੌਜੂਦਾ ਜਥੇਦਾਰ ਮੰਨਣ ਚਾਹੇ ਨਾ ਮੰਨਣ, ਉਹ ਦੇਣ ਚਾਹੇ ਨਾ ਦੇਣ ਉਹਨਾਂ ਨੂੰ, ਪਰ ਪੰਥ ਵੱਲੋਂ, ਕੌਮ ਵੱਲੋਂ ਉਹਨਾਂ ਨੂੰ ਫਖਰੇ ਕੌਮ ਤੇ ਪੰਥ ਰਤਨ ਦਾ ਅਵਾਰਡ ਜਿਹੜਾ ਉਹ 25 ਜਨਵਰੀ 2024 ਨੂੰ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨਾਢਾ ਸਾਹਿਬ ਚੰਡੀਗੜ੍ਹ ਨੇੜੇ ਪੰਚਕੂਲਾ ਉੱਥੇ ਭੇਟ ਕੀਤਾ ਜਾਊਗਾ।
ਤੁਸੀਂ ਕਿਹਾ ਕਿ ਪੰਜ jathedar ਸਾਹਿਬ ਨੇ, ਜਿਹੜੇ ਮੌਜੂਦਾ ਜਥੇਦਾਰ ਸਾਹਿਬ ਨੇ, ਉਹ ਦੇਣ ਜਾਂ ਨਾ ਦੇਣ, ਪਰ ਗੱਲ ਤਾਂ ਇਹ ਹੈ ਨਾ ਕਿ ਕੁੱਲ ਜੋ ਵੀ ਸਿੱਖ ਹੈ ਜਾਂ ਕੁੱਲ ਪੰਥ ਹੈ ਜਿਹੜਾ ਉਹ ਸਿਧਾਂਤ ਤਾਂ ਸ੍ਰੀ ਅਕਾਲ ਤਖਤ ਸਾਹਿਬ ਦਾ ਹੀ ਮੰਨਦਾ ਨਾ। ਤਾਂ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸ਼ਾਮਲ ਨਹੀਂ ਹੋਣਗੇ, ਕਿਸੇ ਵੀ ਤਖਤ ਦੇ ਜਥੇਦਾਰ ਸ਼ਾਮਲ ਨਹੀਂ ਹੋਣਗੇ, ਤਾਂ ਕੀ ਇਸ ਨੂੰ ਮੰਨਿਆ ਜਾਵੇ ਕਿ ਪੰਥ ਨੇ ਇਹ ਜਿਹੜਾ ਅਵਾਰਡ ਦਿੱਤਾ ਜਾਂ ਪੰਥ ਨੇ ਇਹ ਮੰਗ ਕੀਤੀ ਹੈ? ਕਿਉਂਕਿ ਜੇ ਜਥੇਦਾਰ ਸਾਹਿਬ ਵਿੱਚ ਸ਼ਾਮਲ ਹੋਣਗੇ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਸਿੱਖ ਪੰਥ ਦੇ ਵਿੱਚ ਇੱਕ ਸੁਨੇਹਾ ਵੀ ਇੱਕ ਚੰਗਾ ਜਾਊਗਾ ਕਿ ਨਹੀਂ ਠੀਕ ਹੈ ਹੁਣ ਇਕੱਠ ਹੋਇਆ, ਪਰ ਘੱਟੋ ਘੱਟ ਜਿਹੜਾ ਇਹ ਸਮਾਗਮ ਹੈ ਇਹਨੂੰ ਇਉਂ ਤਾਂ ਨਹੀਂ ਮੰਨਿਆ ਜਾਊਗਾ ਕਿ ਇੱਕ ਧਿਰ ਦੇ ਵੱਲੋਂ ਮਨਾਇਆ ਗਿਆ ਜਾਂ ਤੁਹਾਡੇ ਵੱਲੋਂ ਵੱਖਰੇ ਤੌਰ ਤੇ ਮਨਾਇਆ ਗਿਆ, ਇਸ ਵਿੱਚ ਬਹੁਤਿਆਂ ਦੀ ਸਹਿਮਤੀ ਨਹੀਂ, ਕੁਝ ਦੀ ਸਹਿਮਤੀ ਹੈ, ਕੁਝ ਦੀ ਨਹੀਂ, ਜਾਣੀ ਇਸ ਨੂੰ ਇੱਕ ਸਾਂਝਾ ਮੈਸੇਜ ਜਾਂ ਸਾਂਝਾ ਸੁਨੇਹਾ ਕਿਵੇਂ ਮੰਨਿਆ ਜਾ ਸਕਦਾ?
ਦੇਖੋ, ਜਥੇਦਾਰਾਂ ਵੱਲੋਂ ਫਖਰੇ ਕੌਮ ਤੇ ਪੰਥ ਰਤਨ parkash singh badal ਨੂੰ ਦਿੱਤਾ ਗਿਆ, ਕੌਮ ਨੇ ਨਹੀਂ ਮੰਨਿਆ। ਠੀਕ ਆ, ਉਹਨਾਂ ਵੱਲੋਂ ਦਿੱਤਾ ਹੋਇਆ ਜਿਹੜਾ ਸੀ ਉਹ ਨਹੀਂ ਮੰਨਿਆ। ਅੱਜ ਵਾਪਸ ਲੈਣ ਦੀ ਕੋਈ ਤੁਸੀਂ ਕਿਉਂ ਦਿੱਤਾ, ਵਾਪਸ ਲਵੋ। ਜਿਹੜਾ ਪੰਥ ਕੌਮ ਅਵਾਰਡ ਦਿੰਦੀ ਆ ਉਹਨੂੰ ਤਾਂ ਮੰਨਣਾ ਪੈਂਦਾ, ਉਹਨਾਂ ਨੂੰ ਵੀ ਮੰਨਣਾ ਪਏਗਾ। ਉਹ ਦੇਣਗੇ, ਅੱਜ ਨਹੀਂ ਕੱਲ੍ਹ ਉਹਨਾਂ ਨੂੰ ਦੇਣਾ ਪਊਗਾ, ਨਾ ਦੇਣਗੇ ਤਾਂ ਪੰਥ ਜਵਾਬ ਮੰਗੂਗਾ। ਸੋ ਅਸੀਂ ਮੰਗ ਕੀਤੀ ਜਥੇਦਾਰਾਂ ਨੇ ਦੇ ਕੋਲੋਂ, ਪੰਥ ਨੇ ਕੌਮ ਨੇ ਮਤੇ ਪਾਏ ਆ, ਦਿੱਤੇ ਆ, ਜੇ ਉਹਦੇ ਤੇ ਗੌਰ ਹੀ ਨਹੀਂ ਕਰਨਾ ਫਿਰ ਪੰਥ ਕੌਮ ਆਪਣੇ ਤੌਰ ਤੇ ਫੈਸਲਾ ਲੈਣ ਲਈ ਸਮਰੱਥ ਆ। ਖਾਲਸਾ ਪੰਥ, ਸਿੱਖ ਸੰਗਤਾਂ ਸਮਰੱਥ ਆ।
ਤੁਹਾਡੇ ਵੱਲੋਂ ਸੁਨੇਹੇ ਭੇਜੇ ਗਏ ਇਸ ਸਮਾਗਮ ਦੇ ਵਾਸਤੇ ਜਥੇਦਾਰ ਸਾਹਿਬ ਨੂੰ, ਜਿਹੜੇ ਪੰਜ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਕੋਈ ਸੁਨੇਹੇ ਭੇਜੇ ਗਏ?
ਇਹਦੇ ਵਿੱਚ ਜਥੇਬੰਦੀਆਂ, ਸੰਗਤਾਂ, ਸੰਤ ਮਹਾਂਪੁਰਸ਼ ਆ ਰਹੇ ਆ। ਖੁੱਲ੍ਹਾ ਸੱਦਾ ਸਭ ਨੂੰ ਦਿੱਤਾ ਗਿਆ, ਸਤਿਕਾਰ ਸਹਿਤ ਸਭ ਨੂੰ ਕਿ ਇੱਥੇ ਆਓ, ਤੇ ਜਿਹੜੇ ਇਸ ਇਨਸਾਫ ਦੀ ਮੁਹਿੰਮ 'ਚ ਲੱਗੇ ਹੋਏ ਆ ਉਹ ਸਾਰੇ ਹੀ ਤਕਰੀਬਨ ਆ ਰਹੇ ਆ, ਉਹ ਵੀ ਆਉਣ, ਅਸੀਂ welcome, ਜੀ ਆਇਆਂ ਨੂੰ। ਇਹ ਪੰਥ ਦਾ ਸਮਾਗਮ, ਕੌਮ ਦਾ ਸਮਾਗਮ, ਸਾਂਝੇ ਤੌਰ ਤੇ ਸਭ ਨੂੰ ਸੱਦਾ ਵਾ, ਸਤਿਕਾਰ ਸਹਿਤ ਤੁਹਾਡੇ ਟੀਵੀ ਚੈਨਲ ਮਾਧਿਅਮ ਰਾਹੀਂ ਮੈਂ ਦੇ ਰਿਹਾ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹਨਾਂ ਨੂੰ ਵੀ, ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਆਓ ਜਥੇਦਾਰ ਸਾਹਿਬ ਨੂੰ ਫਖਰੇ ਕੌਮ ਪੰਥ ਰਤਨ ਦਾ ਅਵਾਰਡ ਦਈਏ ਤੇ ਨਾਲੇ ਫੈਸਲਾ ਕਰੋ ਵੀ parkash singh badal ਨੂੰ ਦਿੱਤਾ ਹੋਇਆ ਵਾਪਸ ਲਓ।
ਅੱਛਾ, ਇਹਦੇ ਵਿੱਚ ਮੈਂ ਸ਼ੁਰੂ 'ਚ ਵੀ ਇਹ ਗੱਲ ਕੀਤੀ ਸੀ ਕਿ ਜਦੋਂ ਅਸੀਂ shiromani akali dal ਦੇ ਲੀਡਰਾਂ ਨੂੰ ਇਹ ਸਵਾਲ ਕਰਦੇ ਹਾਂ ਕਿ ਇੱਕ ਸਵਾਲ ਉੱਠਦਾ ਕਿ ਤੁਹਾਡੀ ਸਰਕਾਰ ਉਸ ਤੋਂ ਬਾਅਦ 3 ਵਾਰ ਰਹਿ ਚੁੱਕੀ ਆ, ਫਿਰ ਤੁਸੀਂ ਇਸ ਰਿਪੋਰਟ ਨੂੰ ਨਸ਼ਰ ਕਿਉਂ ਨਹੀਂ ਕੀਤਾ? ਤੁਹਾਡੇ ਵੱਲੋਂ ਬਣਾਈ ਹੋਈ ਸਿੱਟ ਸੀ, ਤੁਹਾਡੇ ਵੱਲੋਂ ਹੀ ਉਸ ਰਿਪੋਰਟ ਨੂੰ ਦੱਬਿਆ ਗਿਆ, ਇਹ ਸਵਾਲ ਉੱਠਦੇ ਆ। ਤਾਂ ਉਹ ਕਹਿੰਦੇ ਕਿ ਇਸ ਰਿਪੋਰਟ ਨੂੰ ਚੰਗੀ ਤਰ੍ਹਾਂ ਉਹ ਕਹਿੰਦੇ ਕਿ ਘੋਖੋ ਤੇ ਪੜਤਾਲੋ, ਇਹਦੇ ਵਿੱਚ ਕੁਝ ਅਜਿਹਾ ਹੈ ਨਹੀਂ ਸੀ ਜਿਹੜਾ ਅਸੀਂ ਨਸ਼ਰ ਕਰਦੇ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਮਨੁੱਖੀ ਅਧਿਕਾਰ ਸੰਗਠਨ ਨੇ ਰਿਪੋਰਟ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ, ਜਥੇਦਾਰ ਅਕਾਲ ਤਖਤ ਨੂੰ ਦਿੱਤੀ, ਤੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਜਾਰੀ ਕੀਤੇ ਇਸ ਰਿਪੋਰਟ ਦੇ ਆਧਾਰ ਤੇ, ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੰਪਲੇਂਟ ਦਰਜ ਕਰਾਈ ਜਗਰਾਉਂ, ਤੇ ਜੇ ਉਹਦੇ 'ਚ ਹੈ ਕੁਝ ਨਹੀਂ ਆ ਤੇ ਫਿਰ ਉਹ ਜਥੇਦਾਰ ਅਕਾਲ ਤਖਤ ਨੂੰ ਪੁੱਛਣ, ਸ਼੍ਰੋਮਣੀ ਕਮੇਟੀ ਨੂੰ ਪੁੱਛੇ akali dal ਵੀ ਭਾਈ ਤੁਸੀਂ ਕਾਹਦੀਆਂ ਕੰਪਲੇਂਟਾਂ ਦਰਜ ਕਰਾ ਰਹੇ ਹੋ, ਕਾਹਦੇ ਆਦੇਸ਼ ਜਾਰੀ ਕਰ ਰਹੇ ਹੋ ਜੇ ਰਿਪੋਰਟ 'ਚ ਹੈ ਹੀ ਕੁਛ ਨਹੀਂ। ਜੇ ਰਿਪੋਰਟ 'ਚ ਕੁਛ ਹੈਗਾ ਵਾ ਤੇ ਤਾਂ ਹੀ ਜਥੇਦਾਰ ਅਕਾਲ ਤਖਤ ਨੇ ਆਦੇਸ਼ ਕੀਤੇ, ਤਾਂ ਹੀ ਸ਼੍ਰੋਮਣੀ ਕਮੇਟੀ ਕੰਪਲੇਂਟ ਕਰ ਰਹੀ, ਭਾਵੇਂ ਕੰਪਲੇਂਟ ਉਹਨਾਂ ਦੀ ਅਧੂਰੀ ਆ। ਉਹਨਾਂ ਨੇ ਸੁਮੇਧ ਸੈਣੀ ਨੂੰ ਛੱਡਤਾ ਕਿਉਂਕਿ ਉਹਨੂੰ DGP ਲਾਇਆ ਸੀ akali dal ਨੇ, ਉਹਦਾ ਵਿੱਚ ਜ਼ਿਕਰ ਹੀ ਨਹੀਂ ਕਿਤੇ। ਪਰ ਜੇ ਕੁਛ ਹੈਗਾ ਰਿਪੋਰਟ 'ਚ ਤੇ ਤਾਂ ਹੀ 31 ਸਾਲਾਂ ਬਾਅਦ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਅਕਾਲ ਤਖਤ 'ਤੇ ਮਨਾਇਆ, ਪਹਿਲਾਂ ਨਾ ਮਨਾਤਾ। ਰਿਪੋਰਟ ਜਨਤਕ ਹੋਣ ਤੋਂ ਬਾਅਦ ਹੀ ਆ ਨਾ। ਉਹ ਤਾਂ ਉਹਨਾਂ ਦੇ ਬੁਲਾਰੇ ਜਿਹੜੇ shiromani akali dal ਦੇ, ਉਹ ਤਾਂ ਆਪਣੇ ਬਚਾਅ ਵਾਸਤੇ ਇੱਦਾਂ ਦੀਆਂ ਗੱਲਾਂ ਕਰ ਰਹੇ ਆ। ਜਿਹੜੀ ਜਾਂਚ ਹੁੰਦੀ, ਕੋਈ ਵੀ ਜਾਂਚ ਕਮਿਸ਼ਨ ਬਣਦਾ ਨਾ, ਉਹ ਸਿਰਫ ਇੱਕ ਹੀ ਫੈਕਟ ਹੁੰਦਾ ਕਿ ਇਹਦੇ 'ਚ ਕੋਈ ਕਸੂਰਵਾਰ ਹੈ ਜਾਂ FIR launch ਹੋਣੀ ਚਾਹੀਦੀ ਜਾਂ ਨਹੀਂ ਹੋਣੀ ਚਾਹੀਦੀ। ਤੇ BP Tiwari ਨੇ ਸਿੱਧਾ ਕਹਿ ਦਿੱਤਾ ਗਵਾਹਾਂ ਦੇ ਬਿਆਨਾਂ 'ਤੇ ਇਹ ਗੱਲ ਬਣਦੀ ਕਿ ਜਥੇਦਾਰ ਸਾਹਿਬ ਨੂੰ ਸ਼ਹੀਦ ਕੀਤਾ, FIR launch ਹੋਣੀ ਚਾਹੀਦੀ ਹੈ। ਤੇ ਹੋਰ ਇਹਦੋਂ ਵੱਧ ਕੀ ਚਾਹੁੰਦੇ ਨੇ ਉਹ? ਜੇ ਇਹਦੇ 'ਚ ਹੈ ਕੁਛ ਨਹੀਂ ਰਿਪੋਰਟ 'ਚ ਤੇ shiromani akali dal ਜਥੇਦਾਰ ਅਕਾਲ ਤਖਤ ਨੂੰ ਪੁੱਛੇ, ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਪੁੱਛੇ ਵੀ ਉਹ ਕਿਉਂ ਕੰਪਲੇਂਟਾਂ ਦਰਜ ਕਰਾ ਰਹੇ ਆ।
ਅੱਛਾ, ਇੱਕ ਡੇਰਾ ਸੱਚਾ ਸੌਦਾ ਜਿਹੜਾ ਬੋਲਦੇ ਆ, ਉਸ ਦੇ ਜਿਹੜਾ ਮੁਖੀ ਆ ਉਸ ਨੂੰ ਵੀ ਬਾਰ-ਬਾਰ ਪੈਰੋਲ ਮਿਲਦੀ ਆ, ਉਸ 'ਤੇ ਤੁਹਾਡਾ ਕੀ ਕਮੈਂਟ ਆ? ਤੁਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਾਅਵਾ ਕਰਦੇ ਹੋ ਕਿ ਅਸੀਂ ਰਿਪਰੈਜ਼ੈਂਟ ਕਰਦੇ ਹਾਂ ਉਸ ਨੂੰ, ਤੁਸੀਂ ਉਸ ਦੇ ਮੈਂਬਰ ਹੋ, ਸਾਬਕਾ ਪ੍ਰਧਾਨ ਵੀ ਰਹਿ ਚੁੱਕੇ ਹੋ, ਉਸ ਦੀ ਬਾਬਤ ਕੀ ਜਿਹੜਾ ਤੁਹਾਡਾ ਸਟੈਂਡ ਹੈਗਾ? ਕਿਉਂਕਿ ਇੱਕ ਸਵਾਲ ਤੁਹਾਡੇ ਵਾਸਤੇ ਵੀ ਇਹ ਬਣਦਾ ਕਿ ਤੁਸੀਂ ਉਸ ਦਾ ਕਿੰਨਾ ਕੁ ਵਿਰੋਧ ਕੀਤਾ ਜਦੋਂ ਹਾਈ ਕੋਰਟ ਤੱਕ ਨੇ ਵੀ ਇਹ ਗੱਲ ਕਹੀ, ਸੁਪਰੀਮ ਕੋਰਟ ਨੇ ਵੀ ਇਹ ਗੱਲ ਕਹੀ ਕਿ ਨਹੀਂ, ਜਿਸ ਤਰ੍ਹਾਂ ਪੈਰੋਲ ਦਿੱਤੀ ਜਾ ਰਹੀ ਹੈ ਤਰੀਕਾ ਗਲਤ ਹੈ, ਕਿਉਂਕਿ ਹਰਿਆਣੇ ਦੀ ਸਰਕਾਰ ਹੀ ਇਸ ਨੂੰ ਜਿਹੜਾ ਇਹ ਸਿਫਾਰਿਸ਼ ਕਰਦੀ ਹੈ ਨਾ ਕਿ ਠੀਕ ਹੈ ਜੀ, ਚਾਲ ਚੱਲਣ ਠੀਕ ਹੈ, ਇਹ ਕੰਸੈਂਟ ਮੰਗਿਆ ਜਾਂਦਾ ਸਰਕਾਰ ਤੋਂ, ਸਰਕਾਰ ਉਸ 'ਤੇ ਐਗਰੀ ਹੁੰਦੀ ਹੈ, ਫਿਰ ਜਾ ਕੇ ਕਿਤੇ ਪੈਰੋਲ ਹੁੰਦੀ ਹੈ ਬਹੁਤ ਸਾਰੇ ਮਾਮਲਿਆਂ ਦੇ ਅੰਦਰ। ਉਹਦਾ ਤੁਸੀਂ ਕਿਉਂ ਨਹੀਂ ਵਿਰੋਧ ਕੀਤਾ?
ਦੇਖੋ, ਸਾਰਾ ਪੰਥ ਜਾਣਦਾ, ਕੌਮ ਜਾਣਦੀ ਆ ਕਿ ਸੌਦਾ ਸਾਧ ਗੁਰਮੀਤ ਰਾਮ ਰਹੀਮ ਨਾਲ ਸਭ ਤੋਂ ਪਹਿਲਾਂ ਸੰਘਰਸ਼ ਮੈਂ ਹੀ ਵਿੱਢਿਆ ਸੀਗਾ 1997 'ਚ। 98 'ਚ ਮੇਰੀ ਪਹਿਲੀ ਗ੍ਰਿਫਤਾਰੀ ਹੋਈ ਸੀ parkash singh badal ਦੀ ਸਰਕਾਰ 'ਚ। ਮੈਨੂੰ ਕੋਟ ਫੱਤੇ ਤੋਂ ਗ੍ਰਿਫਤਾਰ ਕਰਕੇ ਤਲਵੰਡੀ ਸਾਬੋ 25 ਸਾਥੀਆਂ ਸਮੇਤ ਸ਼ਾਮ ਤੱਕ ਡਿਟੇਨ ਰੱਖਿਆ। ਧਾਰਮਿਕ ਦੀਵਾਨ 'ਤੇ ਪਾਬੰਦੀ ਲਾਈ, ਅੰਮ੍ਰਿਤ ਸੰਚਾਰ 'ਤੇ ਪਾਬੰਦੀ ਲਾਈ ਸੀ parkash singh badal ਨੇ। ਮੈਂ ਸੌਦਾ ਸਾਧ ਦੇ ਪਖੰਡ ਖਿਲਾਫ, ਕਿਉਂਕਿ ਉਹਦੇ ਡੇਰੇ 'ਚੋਂ ਨਿਕਲ ਕੇ ਬੰਦੇ ਮੇਰੇ ਕੋਲ ਆਉਂਦੇ ਸੀ, ਜਿਹੜੀਆਂ ਸਾਧਵੀਆਂ ਨਾਲ ਕੁਕਰਮ ਹੋਏ, ਜਿਹੜੇ ਪੈਰੋਕਾਰਾਂ ਨਾਲ ਧੱਕੇਸ਼ਾਹੀ ਹੋਈ, ਉਹਨਾਂ ਨੇ ਡੇਰੇ ਦਾ ਸੱਚ ਦੱਸਿਆ ਤੇ ਮੈਂ ਉਹਦਾ ਵਿਰੋਧ ਕਰਦਾ ਵੀ ਇਹ ਸੱਚਾ ਸੌਦਾ ਨਹੀਂ, ਇਹ ਸੱਚੇ ਦਾ ਨਾਂ ਲੈ ਕੇ 100 ਦਾ ਮਾਰਦੇ ਆ, ਇਹ ਝੂਠਾ ਸੌਦਾ ਵਾ। ਉਸ ਵੇਲੇ ਮੈਂ ਸੰਘਰਸ਼ ਆਰੰਭਿਆ ਜਦੋਂ ਕੌਮ 'ਚ ਕੋਈ ਬਹੁਤੀ ਗੱਲ ਜਾਣਦਾ ਵੀ ਨਹੀਂ। ਵਿਦੇਸ਼ਾਂ 'ਚ ਵੀ ਗਿਆ ਮੈਂ, ਕੋਈ ਸੋਚਦਾ ਹੀ ਸ਼ਾਇਦ ਦਾਦੂਵਾਲ ਦਾ ਕੋਈ ਵੱਟ ਦਾ ਰੌਲਾ ਹੋਣਾ, ਕੋਈ ਜ਼ਮੀਨੀ ਰੌਲਾ ਹੋਣਾ, ਮੇਰੇ ਅਜੇ ਦਾੜ੍ਹੀ ਵੀ ਨਹੀਂ ਸੀ ਆਈ ਉਦੋਂ। ਮੈਂ ਉਹਦੀ ਖਿਲਾਫਤ 20 ਸਾਲ ਮੈਂ ਸੰਘਰਸ਼ ਲੜਿਆ। ਇਹ ਬਾਦਲ ਉਹਦੀ ਸਪੋਰਟ 'ਤੇ ਆਏ, ਜੇਲ੍ਹਾਂ ਮੁਕੱਦਮਿਆਂ 'ਚ ਮੈਨੂੰ ਡੱਕਿਆ ਇਹਨਾਂ ਨੇ।
ਮੈਂ ਉਹ ਮੁਕੱਦਮੇ ਕੋਰਟਾਂ 'ਚ ਫੇਸ ਕੀਤੇ, ਜਿੰਨੇ ਮੇਰੇ ਦੀਵਾਨ ਹੁੰਦੇ ਸੀ ਧਾਰਮਿਕ, ਓਨੀਆਂ ਮੈਂ ਕੋਰਟ 'ਚ ਤਰੀਕਾਂ ਭੁਗਤਦਾ ਹੁੰਦਾ ਸੀਗਾ, ਬਾਦਲਾਂ ਦੇ ਪਾਏ ਹੋਏ ਪਰਚੇ, ਫਿਰ ਕੈਪਟਨ ਦੇ ਪਾਏ ਪਰਚੇ। ਸੋ ਇਸ ਕਾਰਨ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸੌਦਾ ਸਾਧ ਦੇ ਖਿਲਾਫ ਮੈਂ ਸੰਘਰਸ਼ ਲੜਿਆ, ਉਹਦੇ ਕਤਲਾਂ ਤੇ ਕੁਕਰਮਾਂ ਖਿਲਾਫ ਲੜਿਆ, ਧਾਰਮਿਕ ਦੀਵਾਨਾਂ ਤੇ ਪਾਬੰਦੀਆਂ, ਕੋਟ ਫੱਤਾ ਕਾਂਡ, ਫਿਰ ਬਾਜਾਖਾਨਾ ਕਾਂਡ, ਫਿਰ ਚਾਂਦਪੁਰਾ ਕਾਂਡ, ਕਿੰਨੇ ਥਾਵਾਂ ਤੇ ਉਹਨਾਂ ਨੇ ਸਾਡੇ ਨਾਲ ਟਕਰਾਅ ਵੀ ਹੋਏ, ਖੂਨੀ ਟਕਰਾਅ ਵੀ ਉਹਨਾਂ ਨੇ ਕੀਤੇ, ਸਰਕਾਰਾਂ ਉਹਦੀ ਮਦਦ ਤੇ ਆਈਆਂ। ਔਰ ਫਿਰ ਜਦੋਂ ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਗਿਆ 2017 ਚ, 20 ਸਾਲ ਮੈਂ ਲੜਿਆ ਸੀ ਤੇ 20 ਸਾਲ ਉਹਨੂੰ ਕੈਦ ਹੋਈ ਸੀ, 10-10 ਸਾਲ ਦੋਨਾਂ ਰੇਪਾਂ 'ਚ ਵੱਖੋ ਵੱਖਰੀ। ਫਿਰ ਦੋ ਕਤਲਾਂ 'ਚ ਉਹਨੂੰ ਦੋ ਉਮਰ ਕੈਦਾਂ ਹੋਈਆਂ। ਅੱਜ ਕਈ ਪੈਂਡਿੰਗ ਆ ਉਹਦੇ ਪੈਰੋਕਾਰਾਂ ਨੂੰ, ਜਿਹੜਾ ਹੰਸਰਾਜ ਚੌਹਾਨ ਉਹਦੇ ਪੈਰੋਕਾਰਾਂ ਨੇ ਕੇਸ ਕੀਤਾ ਵੀ ਨਪੁੰਸਕ ਬਣਾਇਆ ਸੈਂਕੜੇ ਸੈਂਕੜੇ ਪੈਰੋਕਾਰਾਂ ਨੂੰ। ਜਿਵੇਂ ਪੁਰਾਣੇ ਰਾਜੇ ਮਹਾਰਾਜੇ ਆਪਣੇ ਹਰਮਾਂ ਦੀ ਰਾਣੀਆਂ ਦੀ ਰਾਖੀ ਹਿਜੜੇ ਰੱਖਦੇ ਸੀ, ਇਸੇ ਤਰ੍ਹਾਂ ਇਹਨੇ ਆਪਣੇ ਹਰਮਾਂ ਦੀ ਸਾਧਵੀਆਂ ਦੀ ਰਾਖੀ ਇਹਨਾਂ ਦੇ ਨਪੁੰਸਕ ਰੱਖੇ ਹੋਏ ਸੀ, ਨਪੁੰਸਕ ਬਣਾਏ ਸੀ ਇਹਨੇ ਰਾਮ ਰਹੀਮ ਨੇ। ਉਹ ਕੇਸ ਚੱਲਦਾ। ਫਿਰ ਬਰਗਾੜੀ ਬੇਅਦਬੀ ਕਾਂਡ ਦਾ ਮੁੱਖ ਸਾਜ਼ਿਸ਼ ਘਾੜਾ ਵਾ, ਸਿੱਟ ਨੇ ਦੋਸ਼ੀ ਕਿਹਾ। ਮੌੜ ਬੰਬ ਧਮਾਕੇ ਜਿਹਦੇ ਡੇਰੇ ਚੋਂ, ਇਹਦੀ ਨਿੱਜੀ ਵਰਕਸ਼ਾਪ ਚੋਂ ਕਾਰ ਮੋਡੀਫਾਈ ਹੋ ਕੇ ਆਈ, ਜਿਹਦੇ ਚ ਧਮਾਕਾ ਖੇਜ ਬਰੂਦ ਸੀ, ਸਮੱਗਰੀ ਸੀ, ਜੋ ਅੱਜ ਵੀ ਇੱਕ ਬੱਚਾ ਤਾਂ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਮੰਜੇ ਤੇ ਪਿਆ, 6-7 ਚੜ੍ਹਾਈ ਕਰ ਗਏ ਸੀ, ਮੌੜ ਬੰਬ ਧਮਾਕਾ। ਸੋ ਇਹੋ ਜਿਹਾ ਕਾਤਲ ਕੁਕਰਮੀ ਜਿਹੜਾ ਆਦਮੀ, ਜਦੋਂ ਇਹਦੀ ਪਹਿਲੀ ਪਰੋਲ ਹੋਈ ਤਾਂ ਮੈਂ ਬਤੌਰ ਪ੍ਰਧਾਨ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਐਗਜ਼ੈਕਟਿਵ 'ਚ ਮਤਾ ਪਾਸ ਕਰਕੇ ਮੁੱਖ ਮੰਤਰੀ ਹਰਿਆਣਾ ਮਨੋਹਰ ਲਾਲ ਖੱਟੜ ਨੂੰ ਇਹਦਾ ਵਿਰੋਧ ਕੀਤਾ ਸੀ, ਮਤਾ ਦਿੱਤਾ ਸੀ ਬਕਾਇਦਾ ਐਗਜ਼ੈਕਟਿਵ ਲਿਜਾ ਕੇ ਕਿ ਇਹਦੀ ਪਰੋਲ ਜਿਹੜੀ ਆ ਰੱਦ ਹੋਣੀ ਚਾਹੀਦੀ ਆ। ਪਰ ਸਰਕਾਰਾਂ ਜਿਸ ਤਰ੍ਹਾਂ ਦਾ ਵਰਤਾਓ ਕਰਦੀਆਂ ਤੁਹਾਡੇ ਸਾਹਮਣੇ ਆ। ਤਾਂ ਹੀ ਜਦੋਂ ਸਰਕਾਰਾਂ ਦੋਹਰੇ ਕਾਨੂੰਨ ਦੇ ਮਾਪਦੰਡ ਅਪਣਾਉਂਦੀਆਂ ਨੇ, ਫਿਰ ਬਗਾਵਤਾਂ ਵੀ ਉੱਠਦੀਆਂ, ਵਿਰੋਧ ਵੀ ਝੱਲਣੇ ਪੈਂਦੇ ਆ ਤੇ ਉਹਨਾਂ ਨੂੰ ਨੁਕਸਾਨ ਵੀ ਉਠਾਉਣਾ ਪੈਂਦਾ। ਤਾਂ ਹੀ ਅੱਜ ਜਿਹੜਾ ਗੁਰਮੀਤ ਰਾਮ ਰਹੀਮ ਇਹ ਹਾਰਡਕੋਰ ਕ੍ਰਿਮੀਨਲ ਆ, ਇਹਦੀ ਪੈਰੋਲ ਨਹੀਂ ਹੋਣੀ ਚਾਹੀਦੀ। ਇਹ ਗਵਾਹਾਂ ਨੂੰ ਮਾਰ ਸਕਦਾ, ਐਲੀਮੀਨੇਟ ਕਰ ਸਕਦਾ, ਮੁਕਰਾ ਸਕਦਾ ਉਹਨਾਂ ਨੂੰ, ਇਹ ਬਾਹਰ ਨਹੀਂ ਆਉਣਾ ਚਾਹੀਦਾ। ਸੋ ਇਹ ਸਾਰਾ ਜਿਹੜਾ ਹੈਗਾ ਇਹਦਾ ਵਿਰੋਧ ਮੈਂ ਪਹਿਲਾਂ ਵੀ ਕੀਤਾ ਸੀ ਤੇ ਅੱਜ ਵੀ ਕਰਦਾ, ਤੇ ਸਦਾ ਮੇਰੇ ਜਿੰਨਾ ਦਾ ਇਹਦੇ ਨਾਲ ਸੰਘਰਸ਼ ਕਿਸੇ ਨੇ ਲੜਿਆ ਹੀ ਨਹੀਂ। ਸੋ ਇਸ ਕਾਰਨ ਕਰਕੇ ਹਰਿਆਣਾ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਚਾਹੀਦਾ ਕਿ ਇਹਨੂੰ ਬਿਲਕੁਲ ਗੁਰਮੀਤ ਰਾਮ ਰਹੀਮ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਰੱਖਣਾ ਚਾਹੀਦਾ, ਇਹਨੂੰ ਬਿਲਕੁਲ ਬਾਹਰ ਨਹੀਂ ਕੱਢਣਾ ਚਾਹੀਦਾ।
ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਬਕਾ ਪ੍ਰਧਾਨ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾਦੂਵਾਲ ਸਾਹਿਬ, ਜਿਹੜੇ ਇਸ ਗੱਲ ਲਈ ਕਹਿੰਦੇ ਆ ਕਿ ਠੀਕ ਹੈ, ਪੰਥ ਰਤਨ ਦੇਣਾ ਚਾਹੀਦਾ ਹੈ, ਪਰ ਘੱਟੋ ਘੱਟ ਉਸ ਸ਼ਖਸੀਅਤ ਨੂੰ ਜਿਹੜੀ ਸ਼ਖਸੀਅਤ ਵਾਕਈ ਇਸ ਦੀ ਹੱਕਦਾਰ ਹੋਵੇ। ਸਰਦਾਰ parkash singh badal ਨੂੰ ਉਸ ਵੇਲੇ ਦਿੱਤਾ ਗਿਆ। ਉਹ ਕਹਿੰਦੇ ਆ ਕਿ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਜਥੇਦਾਰ ਸਾਹਿਬ ਇਕੱਠੇ ਹੋਣ ਔਰ ਉਹਨਾਂ ਤੋਂ ਇਹ ਵਾਪਸ ਲਿਆ ਜਾਵੇ, ਪਰ ਸਿੱਧੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਬਾਬਤ ਕੀ ਕਹਿੰਦੀ ਹੈ, ਇਹ ਵੀ ਦੇਖਣਾ ਜਿਹੜਾ ਬੜਾ ਲਾਜ਼ਮੀ ਰਹੇਗਾ। ਫਿਲਹਾਲ 25 ਜਨਵਰੀ ਨੂੰ ਸਮਾਗਮ ਹੋ ਰਿਹਾ। ਇਸ ਸਮਾਗਮ ਦੇ ਵਿੱਚ ਖੁੱਲ੍ਹਾ ਸੱਦਾ ਉਹਨਾਂ ਵੱਲੋਂ ਦਿੱਤਾ ਗਿਆ ਕਿ ਜਥੇਦਾਰ ਸਾਹਿਬ ਵੀ ਆਉਣ ਔਰ ਸਮੂਹ ਸੰਗਤ ਵੀ ਪਹੁੰਚੇ ਕਿ ਇਸ ਸਮਾਗਮ ਦੇ ਵਿੱਚ ਵੱਧ ਤੋਂ ਵੱਧ ਇਕੱਠ ਕਰਕੇ ਸ਼ਹੀਦੀ ਦਿਹਾੜਾ ਮਨਾਇਆ ਜਾਵੇ ਔਰ ਨਾਲ ਹੀ ਇਹ ਜਿਹੜਾ ਅਵਾਰਡ ਹੈ ਸਮੂਹ ਸੰਗਤ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਦਿੱਤਾ ਜਾਵੇ। ਆਪਣੇ ਸਹਿਯੋਗੀ ਗੁਰਦੇਵ ਸਿੰਘ ਨਾਲ ਮੈਂ ਰਵੀ ਸੰਗਰਾਹੁਰ, the unmute, Chandigarh.